ਅਸੂ ਮਹੀਨੇ ਦੀ ਸੰਗਰਾਂਦ ਸੋਲਾਂ ਤੋਂ ਪਹਿਲਾਂ, ਸੋਲਾਂ ਸਤੰਬਰ ਤੋਂ ਪਹਿਲਾਂ ਗੁਰੂ ਘਰ ਲਗਾਤਾਰ ਪੰਜ ਦਿਨ ਇਹ ਦੋ ਤਰ੍ਹਾਂ ਦੀ ਸੇਵਾ ਦਾ ਲਾਹਾ ਜ਼ਰੂਰ ਖੱਟ ਲੈਣਾ। ਵਿਗੜੇ ਕੰਮਾਂ ਦੇ ਵਿੱਚ ਵਾਧਾ ਹੋਵੇਗਾ, ਰੁਕੇ ਕੰਮ ਚੱਲ ਪੈਣਗੇ। Mera SatGuru Nanak channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਦੀ ਅਪਾਰ ਕਿਰਪਾ ਮਿਹਰ ਦੇ ਸਦਕਾ ਜਿਸ ਤਰ੍ਹਾਂ ਸੰਗਰਾਂਦ ਸੰਗਰਾਂਦ ਨੂੰ ਤਰੀਕ ਬਦਲਦੀ ਹੈ, ਆਪਾਂ ਸਾਰੇ ਜਾਣਦੇ ਹਾਂ, ਮਹੀਨਾ ਜਿਹੜਾ ਹੈ ਉਹ ਚੇਂਜ ਹੁੰਦਾ ਹੈ। ਮਹੀਨਾ ਦੇਸੀ ਮਹੀਨਿਆਂ ਦੇ ਹਿਸਾਬ ਦੇ ਨਾਲ ਜਿਵੇਂ ਹੁਣ ਭਾਦੋਂ ਦਾ ਮਹੀਨਾ ਆਰੰਭ ਹੋਇਆ ਤੇ ਇਸ ਤੋਂ ਬਾਅਦ ਅੱਸੂ ਦਾ ਮਹੀਨਾ ਜਿਹੜਾ ਹੈ ਉਹ ਚੱਲੇਗਾ ਤੇ ਸੋਲਾਂ ਤਰੀਕ ਦੀ ਸੰਗਰਾਂਦ ਆ ਰਹੀ ਹੈ, ਸੋਲਾਂ ਸਤੰਬਰ ਦੀ ਸੰਗਰਾਂਦ ਆ ਰਹੀ ਹੈ ਤੇ ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨ ਲੱਗੇ ਆ। ਥੋੜ੍ਹਾ ਜਿਹਾ ਧਿਆਨ ਦੇ ਕੇ, ਇਕਾਗਰ ਚਿੱਤ ਹੋ ਕੇ, ਥੋੜ੍ਹਾ ਜਿਹਾ ਆਪਣੇ ਮਨ ਦਾ ਟਿਕਾਅ ਬਣਾ ਕੇ ਜ਼ਰੂਰ ਸਰਵਣ ਕਰਨ ਦੀ ਕੋਸ਼ਿਸ਼ ਕਰਿਓ ਜੀ। ਸਾਧ ਸੰਗਤ, ਸੋਲਾਂ ਸਤੰਬਰ ਦੀ ਸੰਗਰਾਂਦ ਹੈ ਤੇ ਆਪਾਂ ਸਾਰਿਆਂ ਨੇ ਗੁਰੂ ਘਰ ਜਾਣਾ ਹੈ। ਹੁਣ ਤੁਸੀਂ ਕਹੋਗੇ ਵੀ ਗੁਰੂ ਘਰ ਜਾਣਾ ਵੀ ਉਹਦੇ ਕਿਉਂ ਜਾਣਾ ਹੈ, ਖਾਸ ਕਰ ਕਿਉਂ ਜਾਣਾ? ਤੁਸੀਂ ਸੰਗਰਾਂਦ ਨੂੰ ਆਮ ਵੀ ਜਾਂਦੇ ਹੋਵੋਗੇ, ਆਪ ਜਾਓ, ਜ਼ਰੂਰ ਜਾਓ, ਪਰ ਇਸ ਸੰਗਰਾਂਦ ਤੇ ਜ਼ਰੂਰ ਜਾਇਓ, ਮਿਸ ਨਾ ਕਰਿਓ। ਇਹ ਨਾ ਹੋਵੇ ਵੀ ਚਲੋ ਕੋਈ ਗੱਲ ਨਹੀਂ ਆ, ਹਰ ਸੰਗਰਾਂਦ ਜਾਂਦੇ ਆ, ਜੇ ਇਸ ਵਾਰੀ ਨਹੀਂ ਜਾਇਆ ਜਾਊ ਤਾਂ ਕਿਹੜਾ ਕੋਈ ਵੱਡੀ ਗੱਲ ਹੈ। ਜ਼ਰੂਰ ਜਾਓ ਇਸ ਸੰਗਰਾਂਦ ਤੇ। ਗੁਰੂ ਘਰ ਜਾ ਕੇ ਨਾ ਸਾਧ ਸੰਗਤ ਪੰਜ ਦਿਨ ਇਹ ਦੋ ਤਰ੍ਹਾਂ ਦੀ ਸੇਵਾ ਜ਼ਰੂਰ ਕਰੋ। ਪੰਜ ਦਿਨ ਪਹਿਲਾਂ ਕਰ ਲਓ ਜਾਂ ਫਿਰ ਸੰਗਰਾਂਦ ਤੋਂ ਸ਼ੁਰੂ ਕਰ ਲਓ ਜਾਂ ਫਿਰ ਸੰਗਰਾਂਦ ਤੋਂ ਪਹਿਲਾਂ ਸ਼ੁਰੂ ਕਰ ਲਓ ਵੀ ਪੰਜਵਾਂ ਦਿਨ ਸੰਗਰਾਂਦ ਦਾ ਹੋਵੇ। ਸਾਧ ਸੰਗਤ, ਗੁਰੂ ਘਰ ਜਾ ਕੇ ਝਾੜੂ ਦੀ ਸੇਵਾ ਕਰੋ ਜਾਂ ਬਰਤਨਾਂ ਦੀ ਸੇਵਾ ਆਪਣੇ ਪਿੰਡ ਦੇ ਗੁਰੂ ਘਰ ਹੀ ਕਰ ਲਓ, ਜਾਂ ਕਿਤੇ ਨੇੜੇ ਇਤਿਹਾਸਕ ਸਥਾਨ ਹੈ, ਤੁਹਾਡਾ ਮਨ ਕਰਦਾ ਵੀ ਉੱਥੇ ਜਾਣਾ, ਉੱਥੇ ਜਾ ਆਓ, ਜਾਂ ਕਿਤੇ ਵੀ ਤੁਹਾਡਾ ਮਨ ਕਰਦਾ ਗੁਰੂ ਘਰ ਜਾਣ ਨੂੰ ਤੇ ਤੁਹਾਨੂੰ ਲੱਗਦਾ ਵੀ ਉੱਥੇ ਜਾਣ ਦੇ ਨਾਲ ਮੇਰੇ ਕਾਰਜ ਰਾਸ ਹੋਣਗੇ, ਜਾਂ ਉੱਥੇ ਕਈ ਵਾਰ ਇੰਝ ਹੁੰਦਾ ਵੀ ਉਸ ਸਥਾਨ ਤੇ ਜ਼ਿਆਦਾ ਸ਼ਕਤੀ ਹੈ, ਮਨ ਦੇ ਵਿੱਚ ਸਵਾਲ ਹੁੰਦੇ ਨੇ। ਵੈਸੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਉਹ ਥਾਂ ਸੁਹਾਵਣਾ ਹੈ। ਜਿੱਥੇ ਸਤਿਗੁਰ ਬੈਠ ਗਏ, ਜਿੱਥੇ ਸਤਿਗੁਰੂ ਦਾ ਪ੍ਰਕਾਸ਼ ਹੋ ਗਿਆ, ਉਹ ਸਾਰਾ ਥਾਂ ਹੀ ਸੁਹਾਵਣਾ ਹੈ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਚਲੋ ਜੇ ਸਾਡੀ ਬਹੁਤੀ ਭਾਵਨਾ ਹੈ, ਚਲੋ ਜੇ ਅਸੀਂ ਇੱਦਾਂ ਸਮਝਦੇ ਹਾਂ ਤਾਂ ਇੱਦਾਂ ਹੀ ਸਹੀ ਸਾਧ ਸੰਗਤ, ਚਲੋ ਬੜੀ ਚੰਗੀ ਗੱਲ ਹੈ। ਸਾਨੂੰ ਇਹ ਚੀਜ਼ ਜ਼ਰੂਰ ਸਮਝਣੀ ਚਾਹੀਦੀ ਹੈ, ਜ਼ਰੂਰ ਵਿਚਾਰਨੀ ਚਾਹੀਦੀ ਹੈ। ਮੈਂ ਤੇ ਕਈ ਵਾਰੀ ਬੇਨਤੀਆਂ ਕੀਤੀਆਂ ਨੇ ਸਾਧ ਸੰਗਤ, ਆਪਾਂ ਕੁਝ ਚੀਜ਼ਾਂ ਨੂੰ ਜ਼ਰੂਰ ਵਿਚਾਰੀਏ, ਕੁਝ ਚੀਜ਼ਾਂ ਨੂੰ ਜ਼ਰੂਰ ਸਮਝੀਏ, ਤਾਂ ਹੀ ਸਾਡੇ ਤੇ ਜਿਹੜੀ ਹੈ ਸਤਿਗੁਰੂ ਦੀ ਕਿਰਪਾ ਹੋਏਗੀ, ਤਾਂ ਹੀ ਸਾਡੇ ਤੇ ਜਿਹੜੀ ਹੈ ਸਤਿਗੁਰੂ ਦੀ ਮਿਹਰ ਹੋਏਗੀ। ਮੈਂ ਇੱਕ ਬੇਨਤੀ ਜ਼ਰੂਰ ਕਰਾਂ।
ਸੰਗਰਾਂਦ ਤੋਂ ਪੰਜ ਦਿਨ ਪਹਿਲਾਂ ਜਾਂ ਬਾਅਦ ਵਿੱਚ ਸਾਧ ਸੰਗਤ ਗੁਰੂ ਘਰ ਜਾ ਕੇ ਝਾੜੂ ਮਾਰੋ, ਥੋੜ੍ਹਾ ਥੋੜ੍ਹਾ ਸੇਵਾ ਕਰਨ ਦੀ ਕੋਸ਼ਿਸ਼ ਕਰੋ, ਜੂਠੇ ਬਰਤਨ ਮਾਂਜੋ, ਜਾਂ ਫਿਰ ਇੰਝ ਕਰੋ ਵੀ ਜਿਹੜੇ ਜਿੱਥੇ ਸੰਗਤ ਪੈਰ ਧੋਂਦੀ ਹੈ ਨਾ ਚਰਨ ਕੁੰਡ, ਉਹਦੀ ਸਾਫ਼ ਸਫਾਈ ਜ਼ਰੂਰ ਕਰੋ ਜਾ ਕੇ। ਗੁਰੂ ਘਰ ਦੇ ਵਿੱਚ ਰੁਮਾਲੇ ਧੋਣ ਦੀ ਸੇਵਾ ਹੁੰਦੀ ਹੈ ਜਾਂ ਬਦਲਣ ਦੀ, ਚਾਦਰਾਂ ਬਦਲਣ ਦੀ ਸੇਵਾ ਸਾਧ ਸੰਗਤ, ਜਾਂ ਫਿਰ ਉੱਥੇ ਇਕੱਲਾ ਜੇ ਕੋਈ ਸੇਵਾ ਨਹੀਂ ਕਰਨੀ, ਨਹੀਂ ਕਰ ਸਕਦੇ, ਚਲੋ ਸਰੀਰ ਅਸਮਰੱਥ ਹੈ ਸੇਵਾ ਤੋਂ, ਉੱਥੇ ਇਕੱਲਾ ਬੈਠ ਹੀ ਜਾਓ, ਬੈਠ ਕੇ ਹਾਜ਼ਰੀ ਭਰੋ ਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਖੋ ਕਿ ਪਾਤਸ਼ਾਹ ਜੀ, ਆਪ ਜੀ ਦੇ ਦਰ ਤੇ ਆਇਆ, ਬਸ ਕਿਰਪਾ ਕਰਿਓ, ਮੇਰੇ ਤੇ ਮਿਹਰ ਕਰ ਦਿਓ, ਕਿਉਂਕਿ ਮੇਰੇ ਕੰਮ ਜਿਹੜੇ ਨੇ ਉਹ ਵਿਗੜ ਜਾਂਦੇ ਨੇ, ਬਣਨ ਤੋਂ ਪਹਿਲਾਂ ਹੀ ਕੰਮ ਵਿਗੜ ਜਾਂਦੇ ਨੇ। ਸਾਧ ਸੰਗਤ ਕੰਮ ਜਿਹੜੇ ਨੇ ਆਪਾਂ ਵੇਖਦੇ ਹਾਂ ਵੀ ਕੰਮਾਂ ਦੇ ਵਿੱਚ ਸਫਲਤਾ ਜਿਹੜੀ ਹੈ ਉਹ ਨਹੀਂ ਮਿਲਦੀ, ਤੇ ਸਤਿਗੁਰੂ ਨੂੰ ਆਖੋ ਕਿ ਪਾਤਸ਼ਾਹ ਜੀ ਹੁਣ ਤੁਸੀਂ ਹੀ ਕਿਰਪਾ ਕਰੋ, ਹੇ ਪਾਤਸ਼ਾਹ ਜੀ ਹੁਣ ਤੁਸੀਂ ਹੀ ਮਿਹਰ ਕਰੋ, ਆਪ ਜੀ ਹੀ ਕਿਰਪਾ ਕਰਕੇ ਮੈਨੂੰ ਸਫਲਤਾ ਦਿਵਾਓ, ਆਪ ਜੀ ਹੀ ਕਿਰਪਾ ਕਰਕੇ ਮੈਨੂੰ ਮਿਹਰ ਕਰੋ, ਮੇਰੇ ਤੇ ਕਿਰਪਾ ਕਰ ਦਿਓ ਸਤਿਗੁਰੂ, ਮੈਨੂੰ ਹੋਰ ਨਹੀਂ ਜੇ ਕੁਝ ਚਾਹੀਦਾ, ਸਤਿਗੁਰੂ ਮੈਨੂੰ ਹੋਰ ਨਹੀਂ ਕੁਝ ਚਾਹੀਦਾ। ਜੇ ਪਾਤਸ਼ਾਹ ਜੀ ਆਪ ਜੀ ਕਿਰਪਾ ਕਰੋਗੇ, ਜੇ ਸਤਿਗੁਰੂ ਜੀ ਆਪ ਜੀ ਮਿਹਰ ਕਰੋਗੇ ਤਾਂ ਬਹੁਤ ਵੱਡੀ ਕਿਰਪਾ ਹੋ ਜਾਏਗੀ। ਆਪ ਜੀ ਤਰਸ ਕਰੋ ਮੇਰੇ ਤੇ, ਮੇਰੇ ਤੇ ਤਰਸ ਖਾ ਕੇ ਕਿਰਪਾ ਕਰ ਦਿਓ, ਮੇਰੇ ਕੰਮ ਜਿਹੜੇ ਨੇ ਸਾਰੇ ਬਣ ਜਾਣ, ਮੇਰੇ ਸਾਰੇ ਕੰਮਾਂ ਦੇ ਵਿੱਚ ਮੈਨੂੰ ਸਫਲਤਾ ਮਿਲ ਜਾਏ। ਇਹ ਬਹੁਤ ਵੱਡੀ ਗੱਲ ਹੈ ਜੀ ਪਿਆਰਿਓ। ਅੱਜ ਦਾ ਜਿਹੜਾ ਸਮਾਂ ਹੈ ਨਾ, ਬੰਦਾ ਕਹਿੰਦਾ ਮੇਰੇ ਕੰਮ ਨਹੀਂ ਬਣਦੇ, ਮੇਰੇ ਕੰਮ ਨੂੰ ਕਿਸੇ ਨੇ ਕੁਝ ਕਰਾਤਾ, ਕਹਿੰਦੇ ਜੀ ਮੇਰੇ ਕੰਮ ਨੂੰ ਕਿਸੇ ਨੇ ਬਣਾਤਾ। ਪਹਿਲੀ ਗੱਲ ਤੇ ਸਾਧ ਸੰਗਤ ਗੁਰਮਤਿ ਇਹਨਾਂ ਚੀਜ਼ਾਂ ਨੂੰ ਮੰਨਦੀ ਨਹੀਂ, ਗੁਰਮਤਿ ਨੇ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਹੀ ਨਹੀਂ ਕੀਤਾ। ਚਲੋ ਜੇ ਅਸੀਂ ਮੰਨਦੇ ਹਾਂ, ਚਲੋ ਸਾਨੂੰ ਲੱਗਦਾ ਵੀ ਸਾਡੇ ਕੰਮ ਤੇ ਕਿਸੇ ਨੇ ਕੁਝ ਕਰਵਾਤਾ, ਸਾਡੇ ਕੰਮ ਨੂੰ ਕਿਸੇ ਨੇ ਬਣਵਾਤਾ, ਜੇ ਅਸੀਂ ਇਹ ਗੱਲ ਮੰਨਦੇ ਹਾਂ, ਚਲੋ ਮੰਨੀਏ, ਪਰ ਗੁਰੂ ਤੋਂ ਵੱਡਾ ਕੋਈ ਨਹੀਂ ਹੈਗਾ। ਸਤਿਗੁਰ ਕਹਿੰਦੇ ਨੇ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਕਹਿੰਦੇ ਸਤਿਗੁਰੂ ਦੀ ਕਿਰਪਾ ਜਿੱਥੇ ਹੋ ਜਾਏ ਉੱਥੇ ਕੋਈ ਕਿਸੇ ਦਾ ਵਾਲ ਤੱਕ ਵਿੰਗਾ ਨਹੀਂ ਕਰ ਸਕਦਾ। ਆਹ ਕਰਨ ਕਰਾਉਣ ਵਾਲੀ ਆ ਵਿਗੜਨ ਵਿਗੜਾਉਣ ਵਾਲੀ ਗੱਲ ਤੇ ਬਹੁਤ ਦੂਰ ਰਹਿ ਗਈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਬਹੁਤ ਵੱਡੀ ਤਾਕਤ ਹੈ। ਜਿਹੜੀ ਬਾਣੀ ਧੁਰ ਕੀ ਬਾਣੀ ਹੋਵੇ ਤੇ ਜਿਹੜੀ ਬਾਣੀ ਸਾਨੂੰ ਧੁਰ ਤੱਕ ਲਿਜਾਣ ਦਾ ਜਿਹੜਾ ਹੈ ਭਰੋਸਾ ਰੱਖਦੀ ਹੈ ਕਿ ਭਾਈ ਕੋਈ ਗੱਲ ਨਹੀਂ, ਤੇਰੇ ਇੱਥੇ ਮੌਜੂਦ ਹੁੰਦਿਆਂ ਵੀ ਤੇ ਤੇਰੇ ਸੰਸਾਰ ਤੇ ਜਾਣ ਤੋਂ ਬਾਅਦ ਵੀ ਤੇਰੇ ਨਾਲ ਆ, ਤੂੰ ਹੁਕਮ ਤੇ ਕਰ ਤੇ ਇੱਕ ਵਾਰੀ ਅਹਿਦ ਕਰ, ਪਹਿਲ ਕਰ। ਤੇ ਸਤਿਗੁਰੂ ਕਹਿੰਦੇ ਭਾਈ ਸਤਿਗੁਰੂ ਤੇਰੇ ਨਾਲ ਨੇ ਤੇ ਪਾਤਸ਼ਾਹ ਤੇਰੇ ਨਾਲ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇਰੇ ਨਾਲ ਹੈ। ਕਹਿੰਦੇ ਭਾਈ ਤੂੰ ਘਬਰਾ ਨਾ, ਤੂੰ ਫਿਕਰ ਨਾ ਕਰ, ਕਿਸੇ ਗੱਲੋਂ ਫਿਕਰ ਨਾ ਕਰ, ਜਿੰਨਾ ਤੂੰ ਫਿਕਰ ਕਰੇਗਾ ਓਨਾ ਹੀ ਘਬਰਾਏਗਾ। ਕਹਿੰਦੇ ਘਬਰਾ ਨਾ ਕਿਸੇ ਗੱਲੋਂ, ਕਿਸੇ ਗੱਲੋਂ ਫਿਕਰ ਨਾ ਕਰ। ਮੇਰੇ ਸਤਿਗੁਰੂ ਕਹਿੰਦੇ ਤੂੰ ਗੁਰੂ ਤੇ ਭਰੋਸਾ ਰੱਖ, ਤੂੰ ਸਤਿਗੁਰੂ ਤੇ ਭਰੋਸਾ ਰੱਖ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਭਰੋਸਾ ਰੱਖ। ਕਹਿੰਦੇ ਹੋਰ ਤੈਨੂੰ ਕੁਝ ਕਰਨ ਦੀ ਲੋੜ ਨਹੀਂ ਹੈਗੀ, ਕੁਝ ਨਾ ਕਰ। ਤੇ ਯਾਦ ਰੱਖੋ ਵੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਪਾਤਸ਼ਾਹ ਕਹਿੰਦੇ ਜਿਹੜੀ ਧੁਰ ਕੀ ਬਾਣੀ ਹੈ, ਜਿਹੜੀਆਂ ਸਾਰੀਆਂ ਚਿੰਤਾਵਾਂ ਨੂੰ ਖਤਮ ਕਰ ਦਿੰਦੀ ਹੈ, ਇਹ ਇਹੋ ਜਿਹੀ ਬਾਣੀ। ਕਹਿੰਦੇ ਭਾਈ ਇਸ ਬਾਣੀ ਤੇ ਭਰੋਸਾ ਰੱਖ ਤੇ ਮੇਰੇ ਸਤਿਗੁਰੂ ਤੇਰੇ ਸਾਰੇ ਕਾਰਜ ਸਵਾਰ ਦੇਣਗੇ, ਤੇਰੇ ਸਾਰੇ ਕਾਰਜ ਸਤਿਗੁਰੂ ਨੇ ਸਵਾਰ ਦੇਣੇ ਨੇ। ਤੇ ਯਾਦ ਰੱਖਿਓ, ਸੰਗਰਾਂਦ ਤੋਂ ਜਿਵੇਂ ਮਹੀਨਾ ਚੇਂਜ ਹੁੰਦਾ, ਐਵੇਂ ਆਪਣੇ ਖਿਆਲਾਤਾਂ ਨੂੰ ਚੇਂਜ ਕਰਿਓ, ਆਪਣੇ ਮਨ ਦੀ ਅਵਸਥਾ ਨੂੰ ਚੇਂਜ ਕਰਿਓ। ਪਹਿਲਾਂ ਭਰੋਸਾ ਨਹੀਂ ਸੀ ਕਰਦੇ, ਹੁਣ ਭਰੋਸਾ ਕਰਨਾ ਸਟਾਰਟ ਕਰਿਓ ਸਤਿਗੁਰੂ ਤੇ, ਤੇ ਗੁਰੂ ਦੀ ਕਿਰਪਾ ਵੇਖਿਓ ਕਿਵੇਂ ਵਰਤਦੀ ਹੈ, ਸਤਿਗੁਰੂ ਦੀ ਰਹਿਮਤ ਵੇਖਿਓ ਤੁਹਾਡੇ ਤੇ ਕਿਵੇਂ ਵਰਤਦੀ ਹੈ। ਇਹ ਬਹੁਤ ਵੱਡੀ ਕਿਰਪਾ ਹੈ ਸਤਿਗੁਰੂ ਦੀ।
ਭਰੋਸਾ ਕਰਨਾ ਸਿੱਖ। ਜੇ ਤੂੰ ਸਤਿਗੁਰੂ 'ਤੇ ਭਰੋਸਾ ਕਰਨਾ ਸਿੱਖ ਗਿਆ ਨਾ, ਤੇ ਸਤਿਗੁਰੂ ਤੇਰੇ 'ਤੇ ਮਿਹਰਬਾਨ ਹੋ ਜਾਣਗੇ, ਪਾਤਸ਼ਾਹ ਤੇਰੇ 'ਤੇ ਮਿਹਰਬਾਨ ਹੋ ਜਾਣਗੇ। ਤੇ ਸੱਜਣਾ, ਇੱਕ ਗੱਲ ਯਾਦ ਰੱਖੀਂ ਵੀ ਜਿੱਦਣ ਤੂੰ ਸਤਿਗੁਰੂ 'ਤੇ ਭਰੋਸਾ ਕਰਨਾ ਸਿੱਖ ਗਿਆ ਨਾ, ਜਿੱਦਣ ਤੂੰ ਸਤਿਗੁਰੂ 'ਤੇ ਭਰੋਸਾ ਕਰਨਾ ਸਿੱਖ ਗਿਆ, ਕਹਿੰਦੇ ਸਤਿਗੁਰੂ ਨੇ ਤੇਰੇ ਸਾਰੇ ਕਾਰਜ ਜਿਹੜੇ ਨੇ ਉਹ ਰਾਸ ਕਰ ਦੇਣੇ ਨੇ, ਪਾਤਸ਼ਾਹ ਨੇ ਤੇਰੇ ਸਾਰੇ ਕਾਰਜ ਰਾਸ ਕਰ ਦੇਣੇ ਨੇ। ਤੇ ਇੱਕ ਗੱਲ ਇਹ ਵੀ ਯਾਦ ਰੱਖੀਂ ਵੀ ਸਤਿਗੁਰੂ ਤੋਂ ਦੂਰ ਨਾ ਹੋਵੀਂ, ਸਤਿਗੁਰੂ ਤੋਂ ਕਦੇ ਦੂਰੀ ਨਾ ਬਣਾਈਂ। ਜੇ ਤੂੰ ਆਪਣੇ ਆਪ ਦੇ ਵਿੱਚ ਦੂਰੀ ਬਣਾਏਗਾ, ਤੂੰ ਆਖੇਂਗਾ ਮੇਰਾ ਤੇ ਕੋਈ ਨਹੀਂ, ਮੇਰਾ ਤਾਂ ਸਤਿਗੁਰੂ ਵੀ ਨਹੀਂ ਹੈਗਾ, ਮੇਰਾ ਤਾਂ ਇੰਝ ਵੀ ਨਹੀਂ, ਮੇਰੇ ਤੇ ਸੱਚੇ ਪਾਤਸ਼ਾਹ ਨਾਲ ਹੀ ਨਹੀਂ ਖੜ੍ਹਦੇ, ਮੇਰੇ ਕੰਮ ਨਹੀਂ ਕਰਦੇ। ਜਿਹੜਾ ਕਾਰਜ ਆਪਣੀ ਭਲਾਈ ਲਈ ਹੈ ਸਤਿਗੁਰੂ ਉਹ ਕਰਦੇ ਨੇ, ਜਿਹੜਾ ਆਪਣੀ ਭਲਾਈ ਲਈ ਨਹੀਂ ਉਹ ਕਦੇ ਨਹੀਂ ਕਰਦੇ। ਸਾਧ ਸੰਗਤ, ਇਸ ਗੱਲ ਨੂੰ ਮਨ 'ਚੋਂ ਕੱਢ ਦਿਓ ਵੀ ਸਾਡੇ ਕਾਰਜ ਨਹੀਂ ਬਣਦੇ ਜੀ, ਇੰਝ ਨਹੀਂ ਬਣ। ਜਿਹੜਾ ਭਲਾਈ ਲਈ ਨਹੀਂ ਹੈਗਾ ਸਤਿਗੁਰੂ ਕਦੇ ਨਹੀਂ ਕੰਮ ਕਰਦੇ ਹੁੰਦੇ। ਅਤੇ ਅਸੀਂ ਸੇਵਾ ਕਰੀਏ, ਸਿਮਰਨ ਕਰੀਏ, ਪੰਜ ਪੰਜ ਕੁ ਮਿੰਟ ਲਾਈਏ ਅਤੇ ਸਾਡੇ ਜੀਵਨ 'ਚ ਫਿਰ ਬਦਲਾਅ ਦੇਖਿਓ, ਵਿਗੜੇ ਕੰਮ ਵੀ ਬਣਨਗੇ ਅਤੇ ਸਾਧ ਸੰਗਤ ਸਤਿਗੁਰੂ ਕਹਿੰਦੇ ਨੇ ਤੇਰੇ ਅੜੇ ਹੋਏ ਕੰਮ ਵੀ ਨਿਕਲ ਜਾਣਗੇ। ਅਤੇ ਯਾਦ ਰੱਖੀਂ, ਤੇਰੇ ਕੰਮ ਜਿਹੜਾ ਵੀ ਜਿਹਨੂੰ ਵੀ ਤੈਂ ਹੱਥ ਪਾ ਲਿਆ, ਸਤਿਗੁਰੂ ਤੇਰੇ ਸਾਰੇ ਕਾਰਜ ਰਾਸ ਕਰ ਦੇਣਗੇ। ਇਹ ਮੇਰਾ ਭਰੋਸਾ ਹੈ ਸਤਿਗੁਰੂ 'ਤੇ, ਤੁਸੀਂ ਵੀ ਭਰੋਸਾ ਕਰਕੇ ਵੇਖੋ ਅਤੇ ਮੇਰੇ ਪਾਤਸ਼ਾਹ ਜੀ ਕਿਵੇਂ ਕਿਰਪਾ ਕਰਦੇ ਨੇ। ਸਾਧ ਸੰਗਤ, ਬੜਾ ਭਰੋਸਾ ਕਰਕੇ ਵੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।